ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਤੁਸੀਂ ਅੱਜ ਵੇਖਿਆ ਕਿ ਹੋਲੀ ਪੂਜਨ ਕੀਤਾ ਜਾ ਰਿਹਾ ਪੁਰਾਣੀ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ, ਜਿਸ ਦੇ ਚੇਅਰਮੈਨ ਦੀਪਕ ਗੋਇਲ ਜੀ ਨੇ ਦੱਸਿਆ ਤੇ ਪੰਡਿਤ ਜੀ ਨੇ ਦੱਸਿਆ ਕਿ ਹੋਲੀਕਾ ਪੂਜਨ ਜਿਹੜਾ ਕੀਤਾ ਜਾਂਦਾ, ਉਹਦਾ ਮਹੱਤਵ ਜਿਹੜਾ, ਇੱਕ ਰਾਜਾ ਹੰਕਾਰੀ ਸੀ, ਉਹ ਆਪਣੇ ਆਪ ਨੂੰ ਰਾਜਾ ਭਗਵਾਨ ਸਮਝਦਾ ਸੀ, ਪਰ ਉਹਦੇ ਘਰ ਜਿਹੜਾ ਪੁੱਤਰ ਹੋਇਆ ਸੀ ਭਗਤ ਪ੍ਰਹਲਾਦ, ਉਹ ਪ੍ਰਮਾਤਮਾ ਨੂੰ ਯਾਦ ਕਰਦਾ ਸੀ, ਜਿਸ ਕਾਰਨ ਜਿਹੜਾ ਰਾਜਾ ਸੀ ਉਹ ਬੜਾ ਦੁਖੀ ਸੀ। ਉਹ ਜਨਤਾ ਨੂੰ ਬਹੁਤ ਦੁੱਖ ਦਿੰਦਾ ਸੀ ਤੇ ਆਪਣੀ ਪੂਜਾ ਕਰਾਉਂਦਾ ਸੀ। ਤੇ ਜਿਹੜਾ ਭਗਤ ਪ੍ਰਹਲਾਦ ਸੀ, ਉਹ ਠਾਕੁਰ ਜੀ ਦਾ ਭਗਤ ਸੀ। ਪਿਤਾ ਦੇ ਕਹਿਣ ਦੇ ਬਾਵਜੂਦ ਵੀ ਉਸਨੇ ਠਾਕੁਰ ਦੀ ਜਿਹੜੀ ਹੈ ਪੂਜਾ ਨਹੀਂ ਛੱਡੀ ਤੇ ਭਗਤ ਪ੍ਰਹਲਾਦ ਨੂੰ ਕਾਫੀ ਤਸੀਹੇ ਦਿੱਤੇ ਗਏ, ਪਹਾੜੀਆਂ ਤੋਂ ਵੀ ਸੁੱਟਿਆ ਗਿਆ, ਸੱਪਾਂ ਵਾਲੇ ਕਮਰੇ 'ਚ ਵੀ ਬੰਦ ਕੀਤਾ ਗਿਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ ਕਿਉਂਕਿ ਠਾਕੁਰ ਜੀ ਦੀ ਕਿਰਪਾ ਸੀ। ਜਿਸ ਕਾਰਨ ਜਿਹੜੀ ਹੋਲਿਕਾ ਸੀ, ਰਾਜੇ ਦੀ ਭੈਣ, ਉਸ ਨੂੰ ਵਰਦਾਨ ਸੀ ਕਿ ਉਸ ਤੇ ਅੱਗ ਦਾ ਅਸਰ ਵੀ ਨਹੀਂ ਹੋਵੇਗਾ, ਜਿਸ ਦੇ ਭਰਾ ਨਾਲ ਰਾਏ ਮਸ਼ਵਰਾ ਕਰਕੇ ਉਸਨੇ ਇੱਕ ਲੱਕੜਾਂ ਦਾ ਢੇਰ ਲਗਵਾਇਆ ਤੇ ਪ੍ਰਹਲਾਦ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਅੱਗ ਲਗਵਾਈ। ਪਰ ਪ੍ਰਹਲਾਦ ਭਗਤ ਆਪਣੇ ਠਾਕੁਰ ਦੀ ਭਗਤੀ ਦੇ ਵਿੱਚ ਲੀਨ ਸੀ ਤੇ ਠਾਕੁਰ ਦੇਖ ਰਹੇ ਸੀ ਕਿ ਮੈਂ ਆਪਦੇ ਭਗਤ ਨੂੰ ਕਿਵੇਂ ਬਚਾਉਣਾ ਹੈ। ਤੇ ਉਹਨਾਂ ਨੇ ਹੋਲਿਕਾ ਨੂੰ ਜਲਾ ਦਿੱਤਾ ਤੇ ਆਪਣੇ ਭਗਤ ਨੂੰ ਬਚਾਇਆ। ਤੇ ਕੱਲ੍ਹ ਇਹ ਰੰਗਾਂ ਦੀ ਹੋਲੀ ਖੇਡੀ ਜਾਵੇਗੀ। ਮੈਂ ਰਮੇਸ਼ ਗਾਬਾ, ITN Punjab, Kotkapura.
9 से 12, समय नोट कर लीजिए, 9 से 12।
ਗੋਇਲ ਸਾਹਿਬ, ਆਪਣਾ ਦੱਸਿਓ, ਅੱਜ ਹੋਲੀ ਦਾ ਮਹੱਤਵ ਕੀ ਹੈ ਜੀ?
ਰਮੇਸ਼ ਜੀ, ਪਹਿਲਾਂ ਤੁਸੀਂ ਆਏ ਇੱਥੇ, ਤੁਹਾਡਾ ਧੰਨਵਾਦ। ਦੇਖੋ, 60-65 ਸਾਲਾਂ ਤੋਂ ਪੁਰਾਣੀ ਦਾਣਾ ਮੰਡੀ 'ਚ ਬਣਦੀ ਆਈ ਹੈ।
10 ਰੁਪਏ ਗੁੰਬਦ ਦਾ।
ਇਹ ਹਿੰਦੁਸਤਾਨ 'ਚ ਸਭ ਤੋਂ ਵੱਡੀ ਹੋਲੀ ਆਪਣੀ ਕੋਟਕਪੂਰਾ ਦੀ ਪੁਰਾਣਾ ਦਾਣਾ ਮੰਡੀ 'ਚ।
10 ਰੁਪਏ और ਗੁੰਬਦ ਦਾ।
ਪਹਿਲਾਂ ਇਹ ਸਾਡੇ ਦਾਦਾ ਜੀ ਨੇ ਇਹ ਸੰਸਥਾਪਕ ਰਹੇ ਹੈ, ਉਹਨਾਂ ਨੇ ਇਹ ਸ਼ੁਰੂਆਤ ਕੀਤੀ ਸੀ ਹੋਲਿਕਾ ਦੀ। ਉਹਦੇ ਬਾਅਦ ਕਾਫੀ ਸੇਵਾ ਉਹਨਾਂ ਨੇ ਨਿਭਾਈ। ਉਹਦੇ ਬਾਅਦ ਸਾਡੇ ਪਿਤਾ ਜੀ ਸਵਰਗੀ ਸ਼੍ਰੀ ਸਤਨਾਰਾਇਣ ਜੀ ਗੋਇਲ, ਉਹਨਾਂ ਦਾ ਦੇਹਾਂਤ 2011 ਚ ਹੋਇਆ। ਉਹਦੇ ਬਾਅਦ ਸੇਵਾ ਮੈਂ ਸਾਰੇ ਮੰਡੀ ਵਾਲਿਆਂ ਦੇ ਨਾਲ ਮਿਲ ਕੇ ਉਹ ਸੇਵਾ ਨਿਭਾ ਰਿਹਾ। ਇਹ ਵੀ ਬੁਰਾਈ ਤੇ ਅਛਾਈ ਦੀ ਜਿੱਤ ਵਾਸਤੇ ਇਹ ਹੋਲਿਕਾ ਬਣਾਈ ਜਾਂਦੀ ਹੈ। ਸੋ ਸਵੇਰੇ ਰੰਗਾਂ ਵਾਲੀ ਹੋਲੀ ਇਸੇ ਕਰਕੇ ਹੀ ਖੇਡੀ ਜਾਂਦੀ ਹੈ ਤੇ ਰਾਤ ਨੂੰ 11:15 ਵਜੇ ਪੂਰੇ ਹਿੰਦੁਸਤਾਨ 'ਚ ਅੱਜ 11 ਵੱਜ ਕੇ 13 ਮਿੰਟ ਤੇ ਹੀ ਹੋਲਿਕਾ ਦਹਿਨ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਵੀ ਰਾਤ ਨੂੰ ਇੱਥੇ ਕੀਰਤਨ ਵੀ ਹੈ, ਧਮਾਲਾਂ ਦਾ ਕੀਰਤਨ ਵੀ ਹੈ, ਉੱਥੇ ਆਉਣ 9 ਵਜੇ ਤੋਂ ਲੈ ਕੇ 11 ਵਜੇ ਤੱਕ। 11 ਵਜੇ ਹੋਲਿਕਾ ਦਹਿਨ ਹੋ ਜਾਊਗਾ। ਉਹਦੇ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਵੀ ਵੰਡਿਆ ਜਾਊਗਾ, ਦਿੱਤਾ ਵੀ ਜਾਊਗਾ ਤੇ ਹੋਲੀ ਦੀਆਂ ਲੱਖ ਲੱਖ ਵਧਾਈ।
ਹੋਲੀ ਬਾਰੇ ਕੋਈ ਜਾਣਕਾਰੀ?
ਇਹ ਹਿਰਨਾਕਸ਼ਪ ਦੀ ਬਹੁਤ ਵੱਡੀ ਚਾਲ ਸੀ, ਜਿਹੜਾ ਹੋਲਿਕਾ ਨੂੰ ਚੁੰਨੀ ਪਾ ਕੇ ਪ੍ਰਹਲਾਦ ਨੂੰ ਗੋਦ ਵਿੱਚ ਦੇ ਦਿੱਤਾ ਤੇ ਉਹ ਬਿਠਾ ਦਿੱਤਾ, ਪਰੰਤੂ ਉਹ ਚੁੰਨੀ ਉੱਡ ਕੇ ਪ੍ਰਹਲਾਦ ਦੇ ਸਿਰ ਤੇ ਚਲੀ ਗਈ। ਉਸ ਕਰਕੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਅੱਛਾਈ ਦੀ ਬੁਰਾਈ, ਬੁਰਾਈ ਤੇ ਅੱਛਾਈ ਦੀ ਜਿੱਤ ਹੈ। ਇਹ ਹੋਲਿਕਾ ਜਿਹੜੀ ਸੀ ਉਹ ਜਲ ਗਈ। ਉਹ ਭੂਆ ਲੱਗਦੀ ਸੀ ਹਿਰਨਾਕਸ਼ਪ ਦੀ, ਉਹ ਪ੍ਰਹਲਾਦ ਭਗਤ ਦੀ, ਜਿਸ ਪਰ ਕਿਰਪਾ ਕਰਕੇ ਪ੍ਰਭੂ ਰਾਮ ਕੀ ਕਿਰਪਾ ਸਭ ਪਰ ਹੋਈ, ਜੋ ਸਭੀ ਸਮਾਏ ਸਭੀ ਸਮੋਈ। बोल सच्चे दरबार की जय।